ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ, ਤਨ ਸੀਤਲ ਹੋਈ।
ਮਹਿਮਾ ਠਾਕੁਰ ਊਚ ਭਗਵਾਨਾ। ਤਿਲਕ ਜੰਞੂ ਹੈ ਸਾਕਾ।
ਸਭ ਮਿਲੈਂਗੇ। ਸੋ ਨਿਹਾਲ। ਵਾਹ।
ਸੁਰਿੰਦਰ ਸਿੰਘ ਜੀ, ਵਧੀਕ ਕਮਿਸ਼ਨਰ, PCS officer, ਸਰਦਾਰ ਜੈਇੰਦਰ ਸਿੰਘ ਜੀ, ਸੰਯੁਕਤ ਕਮਿਸ਼ਨਰ PCS, ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਅਧਿਕਾਰੀ, ਵਿਸ਼ਾਲ ਵਧਾਵਨ ਜੀ, ਵਧੀਕ ਕਮਿਸ਼ਨਰ, ਜਿਹੜੇ ਲਗਾਤਾਰ ਇੱਥੇ ਹਾਜ਼ਰੀ ਲਵਾ ਕੇ ਗਏ ਨੇ। ਸਾਹਿਬ ਜੀ ਵੱਲੋਂ, ਮੇਅਰ ਸਾਹਿਬ ਵੱਲੋਂ ਬੋਲੇ ਸੋ ਨਿਹਾਲ। ਮਹਾਨ ਸ਼ਹੀਦੀ ਨੂੰ ਸਮਰਪਿਤ ਹੈ। ਸਤਿ ਸ਼੍ਰੀ ਅਕਾਲ।
ਸਰ, ਸਾਹਮਣੇ ਜੀ।
ਮੇਅਰ ਸਾਹਿਬ ਸਰਦਾਰ ਜੈਇੰਦਰ ਸਿੰਘ ਜੀ PCS, ਨਗਰ ਨਿਗਮ ਕਰਮਚਾਰੀ ਤਾਲਮੇਲ ਦਲ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਵਾਲੀਆ ਔਰ ਉਹਨਾਂ ਦੇ ਸਮੁੱਚੇ ਸਹਿਯੋਗੀਆਂ ਵੱਲੋਂ ਅਣਥੱਕ, ਜਿੱਥੇ ਉਹ ਪ੍ਰਧਾਨ ਸਨ ਜਥੇਬੰਦੀ ਦੇ, ਉੱਥੇ ਅਣਥੱਕ ਵਰਕਰ ਸਨ, ਗੁਰੂ ਘਰ ਦੇ ਸੇਵਕ ਸਨ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਗਿਆਨੀ ਬਲਜੀਤ ਸਿੰਘ ਜੀ ਨੂੰ ਦਿੱਤਾ ਗਿਆ ਇੱਕ ਸਰੋਪਾ। ਸੁਖਬੀਰ ਸਿੰਘ ਜੀ, ਸਿੰਘ ਸਾਹਿਬ ਜੀ ਦੇ ਸੇਵਾਦਾਰ, ਉਹਨਾਂ ਨੂੰ ਬੇਨਤੀ ਕੋ ਵੀ ਸੋ ਨਿਹਾਲ। ਸੋ ਖਾਲਸਾ ਜੀ ਨੇ ਇਹ ਪ੍ਰੋਗਰਾਮ ਸ਼ੁਰੂ ਕਰਾ ਕੇ ਇੱਕ ਨਵੀਂ ਰਵਾਇਤ ਸਨਮਾਨਿਤ ਕਰਾਉਣਾ ਹੀ ਹੈ। ਔਰ ਨਾਲ ਦੀ ਨਾਲ ਸਾਡੇ ਵਧੀਕ ਕਮਿਸ਼ਨਰ, ਸੰਯੁਕਤ ਕਮਿਸ਼ਨਰ, ਉਹਨਾਂ ਨੂੰ ਵੀ ਸਿੰਘ ਸਾਹਿਬ ਜੀ ਬੇਨਤੀ ਹੈ ਕਿ ਇਹ 2 ਮਿੰਟ ਦਾ ਸਮਾਂ ਹੈ, ਕਿਰਪਾ ਕਰਕੇ, ਕਿਉਂਕਿ ਇਹ ਮੌਕਾ ਜਿਸ ਗੱਦੀ ਤੇ ਬਿਰਾਜਮਾਨ ਰਹੇ, ਉਸ ਗੱਦੀ ਤੇ ਰਹਿ ਕੇ ਸੇਵਾ ਕਰਨੀ ਔਰ ਉਹਨਾਂ ਹੱਥੋਂ ਸਨਮਾਨ ਮਿਲਣਾ। ਮੈਂ ਮੇਅਰ ਸਾਹਿਬ ਜੀ ਨੂੰ, ਸਰਦਾਰ ਜਿੰਦਰ ਸਿੰਘ ਜੀ ਮੋਟੀ ਭਾਟੀਆ ਜੀ ਨੂੰ ਕੀਤਾ ਗਿਆ। ਇਸ ਦੇ ਨਾਲ ਹੀ ਪ੍ਰਿਯੰਕਾ ਸ਼ਰਮਾ ਜੀ, ਸੀਨੀਅਰ ਸਿੰਘ ਸਾਹਿਬ ਜੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਨਾਲ ਦੀ ਨਾਲ ਮੋਮੈਂਟੋ ਦੇ ਕੇ ਜਥੇਬੰਦੀ ਵੱਲੋਂ ਉਹਨਾਂ ਨਾਲ ਸਹਿਯੋਗ ਕਰ ਰਹੇ ਨੇ ਮੇਅਰ ਸਾਹਿਬ ਜਤਿੰਦਰ ਸਿੰਘ ਜੀ ਮੋਤੀ ਭਾਟੀਆ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹੜੇ ਬੜੇ ਤਨਦੇਹੀ ਨਾਲ ਇਹ ਦੋਹੇ ਹਸਤੀਆਂ ਜਿੱਥੇ ਨਗਰ ਦੀ ਸੇਵਾ ਕਰ ਰਹੀਆਂ, ਕਾਰਪੋਰੇਸ਼ਨ ਦੀ ਸੇਵਾ ਕਰ ਰਹੀਆਂ, ਉੱਥੇ ਸਮੁੱਚੇ ਲੋਕਾਂ ਨੂੰ ਸਾਹਿਬ, ਕਿਉਂਕਿ ਉਹਨਾਂ ਕੋਲ ਬਹੁਤ ਵਧੀਆ ਵਿਚਾਰ ਨੇ, ਪਰ ਸਮਾਂ ਕਿਉਂਕਿ ਬੜੀ ਤੇਜ਼ ਚਾਲ ਨਾਲ ਅੱਗੇ ਚੱਲ। ਸੋ ਨਿਹਾਲ, ਸਤਿ ਸ਼੍ਰੀ ਅਕਾਲ। ਦਵਿੰਦਰ ਬੱਬਰ ਜੀ ਸਾਹਿਬ, ਸਤਿ ਸ਼੍ਰੀ ਅਕਾਲ। ਉਹ ਵੀ ਆ ਕੇ ਸਨਮਾਨ ਲੈ ਲੈਣ, ਜਿਹੜੇ ਕਿ ਜਥੇਬੰਦੀਆਂ
ਨਿਹਾਲ।
ਇੰਸਪੈਕਟਰ ਰਿਸ਼ਪਾਲ ਸਿੰਘ, ਐਡੀਟਰ ਪਰਮਜੀਤ ਸਿੰਘ ਜੀ ਸਹਿਯੋਗੀ। ਸਤਿ ਸ਼੍ਰੀ ਅਕਾਲ। ਜਾ ਰਿਹਾ, ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਹਾਂ, ਸਤਿ ਸ੍ਰੀ ਅਕਾਲ।
ਅਸ਼ੋਕ ਕੁਮਾਰ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ, Pharmacy Officer Association, Medical College ਤੋਂ ਹਰਦੀਪ ਸਿੰਘ ਪਾ ਮੇਅਰ ਸਾਹਿਬ ਪਾਸੋਂ ਪ੍ਰਾਪਤ ਕਰਨ ਜੀ। ਸਾਹਮਣੇ ਜੀ ਜਾ ਰਿਹਾ।
ਅੱਜ ਸਾਡੇ ਨਗਰ ਨਿਗਮ ਅੰਮ੍ਰਿਤਸਰ ਵਿਖੇ ਨਗਰ ਨਿਗਮ ਤਾਲਮੇਲ ਦਲ ਵੱਲੋਂ, ਕਰਮਚਾਰੀ ਦਲ ਵੱਲੋਂ ਜਿਹੜਾ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਾਏ ਗਏ ਨੇ, ਅੱਜ ਭੋਗ ਪਾਏ ਗਏ ਨੇ। ਔਰ ਇਹ ਜਿਹੜਾ ਇਹ ਅਖੰਡ ਪਾਠ ਸਾਹਿਬ ਹੈ, ਇਹ ਦਿਨ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਹੜੀ 350 ਸਾਲਾ ਮਨਾ ਰਹੇ ਨੇ, ਉਹਨੂੰ ਸਮਰਪਿਤ ਹੈ। ਔਰ ਨਵੇਂ ਸਾਲ ਦੇ ਉੱਤੇ ਜਿਹੜਾ ਹਰ ਸਾਲ ਕੈਲੰਡਰ ਰਿਲੀਜ਼ ਕਰਦੇ ਨੇ, ਉਹ ਕੈਲੰਡਰ ਰਿਲੀਜ਼ ਕੀਤਾ ਗਿਆ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕਬਾਦ ਦੇਣਾ, ਕਿਉਂਕਿ ਸਾਡੀ ਕਾਰਪੋਰੇਸ਼ਨ ਦੇ ਇਹ ਕਰਮਚਾਰੀ ਜਿਹੜੇ ਨੇ ਬੜੇ ਮਿਹਨਤੀ ਔਰ ਇਮਾਨਦਾਰ ਔਰ ਤਗੜੇ ਹੋ ਕੇ ਹਰ ਟਾਈਮ ਜਿਹੜੀ ਇਸ ਸ਼ਹਿਰ ਦੀ ਸੇਵਾ ਕਰਦੇ ਨੇ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ ਨੇ ਦਿਨ ਮਨਾਇਆ ਹੈ, ਨਾਲ ਜਿਹੜਾ ਸਮਰਪਿਤ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਔਰ ਸਿੱਖਾਂ ਦੇ ਵਿੱਚ ਜਿਹੜੀਆਂ ਸ਼ਹਾਦਤਾਂ ਨੇ ਉਹ ਚੜ੍ਹਦੀ ਕਲਾ ਦਾ ਜਿਹੜਾ ਨਿਸ਼ਾਨ ਹੈ। ਸੋ ਮੈਂ ਇਹਨਾਂ ਕਰਮਚਾਰੀਆਂ ਦੇ ਜਿਹੜੇ ਹਰ ਸਾਲ ਇਹ ਕੈਲੰਡਰ ਰਿਲੀਜ਼ ਕਰਦੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਕੈਲੰਡਰ ਵੀ ਰਿਲੀਜ਼ ਕੀਤਾ ਗਿਆ?
ਹਾਂ, ਕੈਲੰਡਰ ਰਿਲੀਜ਼ ਕੀਤਾ ਗਿਆ।
ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਆਰੰਭ ਕਰਵਾਏ ਗਏ ਸੀਗੇ ਪਰਸੋਂ ਰੋਜ਼ ਤੋਂ, ਔਰ ਅੱਜ ਦਫ਼ਤਰ ਦੇ ਪੰਡਾਲ ਵਿੱਚ ਜਿਹੜੇ ਆ ਭੋਗ ਪਾਏ ਗਏ ਆ। ਸਮੂਹ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਜਿਹੜਾ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸੀਗੇ ਔਰ ਸਮੂਹ ਮੁਲਾਜ਼ਮਾਂ ਦਾ ਇਹਦੇ ਵਿੱਚ ਸਹਿਯੋਗ ਆ। ਮੈਂ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਲੀਜ਼ ਕੀਤਾ ਗਿਆ ਜੀ?
ਹਾਂਜੀ, ਨਵੇਂ ਸਾਲ ਦਾ ਕੈਲੰਡਰ ਹਰ ਸਾਲ ਹੀ ਰਿਲੀਜ਼ ਕਰਦੇ ਹਾਂ। ਅੱਜ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੂਪ ਦਾ ਜਿਹੜਾ ਉਹ ਕੈਲੰਡਰ ਰਿਲੀਜ਼ ਕੀਤਾ ਗਿਆ।
ਨਵਾਂ ਸਾਲ ਹੈ, ਕੀ ਕਹਿਣਾ ਚਾਹੁੰਦੇ?
ਨਵੇਂ ਸਾਲ ਦੇ ਵਿੱਚ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਨਵੇਂ ਸਾਲ ਦੀ, ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ, ਸਭ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।